ਹਾਂ ਵੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆ ਰਹੇ ਹਾਂ ਅਸੀਂ ਇੱਕ ਸੌ ਨੜਿੰਨਵੇਂ ਸਟੋਰ ਦੇ ਉੱਤੇ, ਜਿਹੜਾ ਖੁੱਲ੍ਹਾ ਹੋਇਆ ਜੀ ਹਰਕ੍ਰਿਸ਼ਨ ਸਕੂਲ ਵਾਲੀ ਰੋਡ ਤੇ। ਇੱਧਰ ਆਉਂਗੇ, ਇਹ ਤੁਹਾਨੂੰ ਬੋਪਾ ਰਾਏ ਰੋਡ, ਹਰਕ੍ਰਿਸ਼ਨ ਸਕੂਲ ਤੋਂ ਅੱਗੇ ਰੋਡ ਆ ਰਹੀ ਹੈ ਜੀ ਸਿੱਧੀ ਇਹ। ਇੱਧਰ ਆ ਗਈ ਜੀ ਸ਼ਕਤੀ ਪਬਲਿਕ ਸਕੂਲ ਵਾਲੀ ਰੋਡ। ਉਹ ਜਿੱਥੇ ਗੱਡੀ ਜਾ ਰਹੀ ਆ, ਇਹ ਮੁੜਦੀ ਹੈ ਚੈਰੀਟੇਬਲ ਹਸਪਤਾਲ ਨੂੰ। ਤੁਸੀਂ ਇੱਧਰ ਦੀ ਵੀ ਆ ਸਕਦੇ ਹੋ। ਤੁਸੀਂ ਆ ਕੇ ਥਾਪਰਾਂ ਦਾ ਟੈਲਾਂ ਵਾਲਾ ਪੁਰਾਣਾ ਗੋਦਾਮ ਆ, ਇਹਦੇ ਕੋਲੇ ਪਹੁੰਚ ਜਾਣਾ ਤੇ ਉੱਥੇ ਤੁਹਾਨੂੰ ਆਹ ਬੋਰਡ ਲੱਗੇ ਹੋਏ ਮਿਲਣਗੇ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦਾ, ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਕੀ ਕੀ ਆਈਟਮਾਂ ਮਿਲਣਗੀਆਂ। ਹੁਣ ਜਿਹੜੀ ਇਹ ਸਾਡੇ ਕੋਲ ਨਵੀਂ ਕਲੈਕਸ਼ਨ ਆਈ ਆ, ਉਹ ਆ ਗਮਲਿਆਂ ਦੀ ਕਲੈਕਸ਼ਨ ਆਈ ਆ ਜੀ। ਤੁਸੀਂ ਦੇਖੋ, ਪੂਰੇ ਧਿਆਨ ਨਾਲ ਪੂਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਤੁਹਾਨੂੰ ਗਮਲਿਆਂ ਦੀਆਂ ਐਸੀ ਐਸੀ ਵੈਰਾਈਟੀ ਦੇਖਣ ਨੂੰ ਮਿਲਣੀ ਆ ਇੱਥੇ, ਜਿਹੜੀ ਆਮ ਆ। ਦੇਖੋ, ਬਹੁਤ ਘੱਟ ਰੇਟਾਂ ਦੇ ਵਿੱਚ ਬਹੁਤ ਐਂਟੀਕ ਗਮਲੇ ਜਿਹੜੇ ਨੇ ਉਹ ਮਿਲਣਗੇ। ਜੋ ਤੁਸੀਂ ਆਪਣੇ ਘਰਾਂ ਨੂੰ ਸ਼ਿੰਗਾਰਨਾ ਚਾਹੁੰਦੇ ਹੋ ਗਮਲਿਆਂ ਦੇ ਨਾਲ, ਤਾਂ ਤੁਸੀਂ ਇੱਕ ਸੌ ਨੜਿੰਨਵੇਂ store ਦੇ ਉੱਤੇ ਜ਼ਰੂਰ ਪਹੁੰਚੋ। ਆ ਦੇਖੋ ਕਿੱਡੇ ਐਂਟੀਕ ਗਮਲੇ ਨੇ, ਜਿਹੜੇ ਤੁਹਾਡੀ ਕੋਠੀ ਨੂੰ ਚਾਰ ਚੰਦ ਲਗਾ ਦੇਣਗੇ। ਇਹ ਸਾਰੇ ਗਮਲੇ ਹੀ ਨੇ ਜੀ, ਦੇਖਦੇ ਚੱਲੋ ਤੁਸੀਂ। ਆਹ ਸਸਤੇ ਛੋਟੇ ਗਮਲੇ ਵੀ ਹੈਗੇ ਨੇ ਇਹਨਾਂ ਦੇ ਵਿੱਚ। ਆ ਵੱਡੇ ਦੇਖੋ ਕਿੱਡੇ ਬਹੁਤ ਵਧੀਆ ਵਧੀਆ ਗਮਲੇ ਤੁਹਾਨੂੰ ਦੇਖਣ ਨੂੰ ਮਿਲਣਗੇ। ਹਲੋ, ਆਹ ਗਮਲਿਆਂ ਨੂੰ ਅਗਰ ਤੁਸੀਂ ਗਾਰਡਨਿੰਗ ਦੇ ਸ਼ੌਕੀਨ ਹੋ ਤਾਂ ਆਹ ਵੀ ਤੁਹਾਨੂੰ ਮਿਲ ਜਾਣਗੇ ਪੰਪ ਜਿਹੜੇ ਨੇ, ਜਿਨ੍ਹਾਂ ਦੇ ਨਾਲ ਆਪਾਂ ਗਮਲਿਆਂ ਨੂੰ ਪਾਣੀ ਦੇ ਸਕਦੇ ਹਾਂ। ਆਹ ਦੇਖੋ, ਅਗਰ ਤੁਸੀਂ ਆਹ ਦੇਖੋ, ਮੈਂ ਆਹ ਗਮਲਾ ਤੁਹਾਨੂੰ ਬਾਹਰ ਕੱਢ ਕੇ ਦਿਖਾ ਰਿਹਾ। ਦੇਖੋ, ਬਹੁਤ ਐਂਟੀਕ ਜਿਹੜੇ ਗਮਲੇ ਨੇ ਇਹ ਇਹ ਕਹਿ ਸਕਦੇ ਆ ਇਹ ਬਿਲਕੁਲ ਨਵੇਂ ਕਲੈਕਸ਼ਨ ਆਈ ਆ ਇਹ, ਜਿਹੜੀ ਕਿ ਤੁਹਾਨੂੰ ਸਿਰਫ ਇੱਕ ਸੌ ਨੜਿੰਨਵੇਂ store ਦੋਰਾਹੇ ਤੋਂ ਹੀ ਮਿਲਣੀ ਆ। ਦੇਖੋ, ਗਮਲੇ ਬਹੁਤ ਕਿਸਮ ਦੇ ਨੇ। ਇੱਕ ਆਹ ਦੇਖੋ ਕਿੱਡਾ ਪਿਆਰਾ, ਆਹ ਦੇਖੋ ਕਿੱਡਾ ਪਿਆਰਾ ਗਮਲਾ ਹੈ। ਔਰ ਬ੍ਰਾਂਡ ਦੇਖੋ ਤੁਸੀਂ, ਬ੍ਰਾਂਡਡ ਗਮਲੇ ਨੇ ਜੀ, ਇਹ ਸਾਰੇ ਕੰਪਨੀ ਦੇ ਗਮਲੇ ਨੇ, ਕੋਈ ਦੇਸੀ ਪਲਾਸਟਿਕ ਦੇ ਗਮਲੇ ਨਹੀਂ ਇਹ। ਆਹ ਦੇਖੋ, ਆਹ ਦੇਖੋ, ਆਹ ਵੀ ਕਿੱਡੀ ਕਲੈ ਵਧੀਆ ਕਲੈਕਸ਼ਨ ਆ ਜੀ ਗਮਲਿਆਂ ਦੀ। ਔਰ ਆਹ ਦੇਖੋ, ਤੁਸੀਂ ਘਰ ਦੇ ਵਿੱਚ ਤੁਲਸੀ ਲਾਉਣੀ ਆ, ਪੁਦੀਨਾ ਲਾਉਣਾ, ਉਹਦੇ ਵਾਸਤੇ। ਇੱਕ ਆਹ ਦੇਖੋ ਨਵੀਂ ਆਈਟਮ, ਜਿਹੜੀ ਆਮ ਤੁਹਾਨੂੰ ਆਨਲਾਈਨ ਦੇਖਣ ਨੂੰ ਮਿਲਦੀ ਆ, ਔਰ ਜਦੋਂ ਤੁਸੀਂ ਇਹਨੂੰ ਆਨਲਾਈਨ ਦੇਖਦੇ ਹੋ ਤਾਂ ਬਹੁਤ ਜ਼ਿਆਦਾ ਕੋਸਟਲੀ ਪੈਂਦੀ ਹੈ ਜੀ। ਆਹ ਦੇਖੋ, ਇਹ ਛੋਟਾ ਸਾਈਜ਼ ਆ। ਆਹ ਦੇਖੋ, ਆਮ ਤੁਹਾਨੂੰ ਇਹ ਘਰਾਂ ਦੇ ਵਿੱਚ ਜਿਹੜੇ ਗਮਲੇ ਨੇ ਲੱਗੇ ਹੋਏ ਮਿਲਣਗੇ। ਆਹ ਤੁਹਾਨੂੰ ਇਹ ਮਿਲ ਜਾਣਗੇ ਜੀ ਫਲਾਵਰ ਸਟੈਂਡ, ਫਲਾਵਰ ਪੌਟ ਜਿਹਨੂੰ ਕਹਿ ਦਿੰਦੇ ਆ ਆਪਾਂ। ਆਹ ਦੇਖੋ, ਬਾਕੀ ਹੋਰ ਆਈਟਮਾਂ ਬਹੁਤ ਨੇ ਜੀ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰੋ। ਆ ਕਾਕੂ ਕੰਪਨੀ ਦੇ ਜਿਹੜੇ ਨੇ ਬਹੁਤ ਵਧੀਆ ਕੱਪ ਮੰਨੇ ਜਾਂਦੇ ਨੇ। ਆ ਦੇਖੋ ਨਵੀਆਂ ਨਵੀਆਂ ਆਈਟਮਾਂ ਦੇਖੋ, ਨੂਣ ਮਿਰਚਦਾਨੀ ਜੋ ਮਰਜ਼ੀ ਇਹਦੇ ਵਿੱਚ ਤੁਸੀਂ ਪਾਓ। ਔਰ ਆਹ ਤੁਹਾਨੂੰ ਰੀਲਾਂ ਸਾਂਭਣ ਵਾਸਤੇ ਡੱਬੇ ਮਿਲ ਜਾਣਗੇ ਜੀ। ਆਹ ਦੇਖੋ ਕਿੰਨੀਆਂ ਐਂਟੀਕ ਚੀਜ਼ਾਂ ਨੇ। ਔਰ ਹੋਰ ਦੇਖੋ ਤੁਸੀਂ ਆਹ ਕੋਸਟਰ ਆ ਗਏ ਜੀ ਚਾਹ ਦੇ ਰੱਖਣ ਵਾਸਤੇ, ਬਹੁਤ ਵਧੀਆ। ਦੇਖੋ ਕਿੱਡਾ ਪਿਆਰਾ ਗੱਡਾ ਬਣਿਆ ਹੋਇਆ। ਲਓ, ਇਹ ਨਾ ਤੁਹਾਡੀ ਜਿਹੜੀ ਘਰ ਦੀ ਟੌਰ ਆ ਉਹ ਦੁੱਗਣੀ ਬਣਾ ਦੇਣੀ ਆ, ਲਿਫਾਫੇ ਦੇ ਵਿੱਚ ਆ। ਇਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾ ਦਾਂਗੇ। ਆ ਕੁਰਸੀ ਆ ਜੀ, ਉਹ ਵੀ ਗੱਡਾ ਬਣਿਆ ਪਿਆ ਆ। ਆਹ ਦੇਖੋ ਵਾਟਰ ਬੋਤਲ ਆ ਗਈਆਂ, ਸਪਰੇਅ ਕਰਨਾ ਚਾਹੁੰਦੇ ਹੋ ਤੁਸੀਂ। ਹੋਰ ਬਹੁਤ ਸਾਰੀਆਂ ਅਣਗਿਣਤ ਆਈਟਮਾਂ ਨੇ। ਆ ਲਓ, ਇਹ ਸਾਰੀ ਨਵੀਂ ਕਲੈਕਸ਼ਨ ਆ ਜੀ, ਇਹ ਜਿਹੜੀ ਨਵੀਂ ਆਈ ਆ ਸਾਡੇ ਕੋਲ। ਆਹ ਡੱਬੇ ਦੇਖੋ, ਤੁਹਾਡੇ ਘਰ ਨੂੰ ਚਾਰ ਚੰਦ ਲਾਉਣ ਵਾਲੇ ਤਿੰਨ ਡੱਬਿਆਂ ਦਾ ਸੈੱਟ ਆ। ਰੇਟ ਬੜਾ ਘੱਟ ਆ ਜੀ ਇਹਨਾਂ ਦਾ। ਆਂਡੇ ਰੱਖਣ ਵਾਸਤੇ ਟਰੇਆਂ ਨੇ ਜੀ, ਇਹ ਤੁਹਾਨੂੰ ਆਮ ਨਹੀਂ ਲੱਭਣੀਆਂ ਕਿਤੋਂ। ਇਹ ਆਹ ਮੈਟ ਮਿਲ ਜਾਣਗੇ ਜੀ ਤੁਹਾਨੂੰ ਇੱਥੋਂ। ਮਤਲਬ ਕੁੱਲ ਮਿਲਾ ਕੇ ਆ ਦੇਖੋ, ਬੱਚੇ ਵੀ ਤੁਹਾਡੇ ਸ਼ੌਕ ਦੇ ਨਾਲ ਆਪਣੇ ਬੂਟਿਆਂ ਨੂੰ ਪਾਣੀ ਦਿਆ ਕਰਨਗੇ। ਆ ਦੇਖੋ ਕਿੱਡੀ ਸੋਹਣੀ ਚੀਜ਼ ਹੈ ਜੀ ਇਹ। ਆ ਦੇਖੋ ਬੱਚੇ ਵੀ ਤੁਹਾਡੇ ਇਹਦੇ ਨਾਲ ਜਿਹੜਾ ਉਹ ਸ਼ੌਕ ਦੇ ਨਾਲ ਜਿਹੜੇ ਕੰਮ ਕਰਨਗੇ। ਆ ਮੰਦਿਰ ਬਣੇ ਹੋਏ ਤੁਹਾਨੂੰ ਮਿਲ ਜਾਣਗੇ ਇੱਥੋਂ ਸਾਡੇ ਕੋਲੋਂ। ਆ ਦੇਖੋ ਕਿੱਡਾ ਵਧੀਆ ਮੰਦਿਰ ਆ। ਇਹ ਸਾਡੇ ਮਨੀ ਸਪਾਲ ਮਿਸਤਰੀ ਜੀ ਨੇ ਜਿਹੜੇ ਲੱਕੜੀ ਵਾਲੇ, ਉਹਨਾਂ ਨੇ ਬਣਾਏ ਨੇ। ਤੁਹਾਨੂੰ ਬਾਅਦ ਦੇ ਵਿੱਚ ਉਹਨਾਂ ਦੇ ਵੀ ਦਰਸ਼ਨ ਕਰਾਉਣੇ ਆ। ਆਹ ਪਟੜੇ ਆਮ ਤੁਹਾਨੂੰ ਮਿਲਣੇ ਨਹੀਂ ਕਿਤੋਂ, ਇਹ ਇੱਥੋਂ ਹੀ ਮਿਲਣਗੇ। ਆਹ ਦੇਖੋ ਫੂਡ ਸਟੈਂਡ, ਇਹ ਮਤਲਬ ਡੈਕੋਰੇਸ਼ਨ ਵਾਲੇ ਪੀਸ ਨੇ ਜਿਹੜੇ ਹਲੇ ਹੋਰ ਬਣਾ ਰਹੇ ਹਾਂ ਅਸੀਂ। ਆਹ ਕੁਰਸੀਆਂ ਹੈਗੀਆਂ ਬੱਚਿਆਂ ਦੀਆਂ, ਆਹ ਸਟੂਲ ਹੈਗੇ ਨੇ ਜੀ ਬਹੁਤ ਵਧੀਆ, ਟੱਬ। ਹਲੋ ਗਮਲੇ ਦਾ ਵੀ ਬਹੁਤ ਪਏ ਨੇ। ਆਹ ਦੇਖੋ, ਮਤਲਬ ਗਮਲਿਆਂ ਦੀ ਤਾਂ ਵੈਰਾਈਟੀ ਉਹ ਬਹੁਤ ਜ਼ਿਆਦਾ ਇਕੱਠੀ ਕਰਤੀ। ਤੁਹਾਨੂੰ ਕਰੋਕਰੀ ਬਹੁਤ ਸਸਤੇ ਰੇਟ ਦੇ ਵਿੱਚ ਇੱਥੋਂ ਮਿਲ ਜਾਣੀ ਆ। ਆਹ ਦੇਖੋ ਬਾਲ ਸਟੈਂਡ, ਸੂਪ ਬਾਲ ਨਾਲ ਚਮਚੇ ਨੇ ਇਹਨਾਂ ਦੇ, ਬਹੁਤ ਘੱਟ ਰੇਟ ਦੇ ਵਿੱਚ। ਆਹ ਦੇਖੋ ਤੁਹਾਨੂੰ ਪਲਟੇ ਹੀ ਕਈ ਕਿਸਮ ਦੇ ਮਿਲ ਜਾਣੇ ਨੇ ਇੱਥੋਂ। ਵੱਲੋਂ ਕੂੜਾ ਚੱਕਣ ਵਾਲੇ। ਸਾਡੀ ਜਿਹੜੀ ਕੋਈ ਵੀ ਆਈਟਮ ਆ ਸਾਡੇ ਕੋਲੋਂ ਤੁਸੀਂ ਲੈ ਕੇ ਜਾਓਗੇ, ਉਹ ਬਹੁਤ ਐਂਟੀਕ ਆਈਟਮ ਹੋਊਗੀ ਔਰ ਬਹੁਤ ਘੱਟ ਰੇਟ ਦੇ ਵਿੱਚ ਜਿਹੜੀਆਂ ਚੀਜ਼ਾਂ। ਦੇਖੋ ਕਿੰਨਾ ਸੋਹਣਾ ਕੱਪਾਂ ਦਾ ਸੈੱਟ ਆ। ਇਹ ਕੱਪ ਦੇ ਸੈੱਟ ਦੇਖ ਕੇ ਹੀ ਤੁਹਾਡੇ ਜਿਹੜੇ ਰਿਸ਼ਤੇਦਾਰ ਨੇ ਬਾਰ-ਬਾਰ ਤੁਹਾਡੇ ਘਰ ਆਉਣਗੇ। ਆਹ ਦੇਖੋ ਸਿਰਫ ਇੱਕ ਸੌ ਉਨੰਜਾ ਦੇ ਵਿੱਚ ਆ ਜੀ। ਆ ਦੇਖੋ ਕਿੱਡਾ ਸੋਹਣਾ ਦੋ ਕੱਪ ਨੇ, ਨਾਲ ਕੌਲੀ ਹੈ ਜੀ ਇਹਨਾਂ ਦੇ। ਬੈਲਟਾਂ ਬੜੀਆਂ ਸਸਤੀਆਂ ਮਿਲ ਜਾਣ, ਪੰਜਾਹ ਰੁਪਏ ਤੋਂ ਬੈਲਟ ਸ਼ੁਰੂ ਹੈ ਜੀ ਸਾਡੇ ਕੋਲ। ਆ ਲੇਡੀਜ਼ ਪਰਸ, ਆ ਡੈਕੋਰੇਸ਼ਨ ਵਾਲੀ ਆਈਟਮਾਂ ਆ ਦੇਖੋ।
ਪੋਚੇ, ਪੋਣੇ, ਮਤਲਬ ਕਿਹੜੀ ਆਈਟਮ ਆ ਜਿਹੜੀ ਤੁਹਾਨੂੰ ਇੱਥੋਂ ਨਹੀਂ ਮਿਲਣੀ ਆ। ਬਰਥਡੇ ਵਾਸਤੇ ਸਪੈਸ਼ਲ ਦੇਖੋ ਤੁਸੀਂ, ਬਹੁਤ ਸਸਤੀਆਂ ਚੀਜ਼ਾਂ ਮਿਲਦੀਆਂ ਨਾ ਬਾਜ਼ਾਰ ਦੇ ਵਿੱਚ ਤਾਂ ਤੁਹਾਨੂੰ ਬਹੁਤ ਮਹਿੰਗੀਆਂ ਚੀਜ਼ਾਂ ਜਿਹੜੀਆਂ ਨੇ। ਆਹ ਦੇਖੋ ਬਰਥਡੇ ਵਾਲੀਆਂ ਟੋਪੀਆਂ, ਹੋਰ ਵੀ ਚੀਜ਼ਾਂ ਬਹੁਤ ਨੇ, ਬੱਚਿਆਂ ਦੇ ਖਿਡੌਣੇ ਨੇ ਜਿਹੜੇ ਤੁਹਾਨੂੰ ਸਾਰੇ ਇੱਕ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ, ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਆ ਲਓ, ਆਹ ਟਾਇਲਟ ਕਲੀਨਰ ਬਹੁਤ ਘੱਟ ਰੇਟ ਦੇ ਉੱਤੇ, ਰੂਮ ਫਰੈਸ਼ਨਰ, ਫਰਨੈਲ, ਸੈਂਟ, ਹੋਰ ਦਾ ਹੋਰ। ਆ ਲਿਫਾਫੇ ਦੇਖੋ, ਪੱਚੀ ਦਾ ਪੱਚੀ ਪੀਸ ਦਾ ਲਿਫਾਫਾ ਬੜਾ ਸਸਤਾ। ਵੈਕਿਊਮ ਕਲੀਨਰ ਆ ਜੀ, ਇਹ ਤੁਸੀਂ ਆਪਣੀ ਗੱਡੀ ਦੇ ਵਿੱਚ ਰੱਖ ਸਕਦੇ ਹੋ। ਭਾਂਡੇ ਧੋਣ ਵਾਲੇ ਆ ਗਏ ਜੀ, ਆਹ ਆਹ ਕਪੂਰਦਾਨੀ ਆ ਗਈ, ਆ ਮੈਟ ਆ ਗਏ, ਆ ਟਾਇਲਟ ਬੁਰਸ਼ ਵੀ ਬਹੁਤ ਕਿਸਮ ਦੇ ਨੇ ਸਾਡੇ ਕੋਲੇ। ਤੇ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ, ਵਿਜ਼ਿਟ ਕਰਕੇ ਹੀ ਤੁਹਾਨੂੰ ਜਿਹੜਾ ਆ ਉਹ ਇਹਦਾ ਸਟੋਰ ਦਾ ਪਤਾ ਲੱਗ ਸਕਦਾ ਆ ਕਿਸ ਤਰ੍ਹਾਂ। ਮੈਂ ਐਡਰੈਸ ਤੁਹਾਨੂੰ ਫੇਰ ਇੱਕ ਵਾਰ ਦੱਸ ਦਿੰਦਾ। ਇਹ ਆਉਣਾ ਜੀ ਤੁਸੀਂ ਆਪਣੇ ਹਰਕ ਬੋਪਾਰਾਏ ਰੋਡ, ਹਰਕ੍ਰਿਸ਼ਨ ਸਕੂਲ ਦੇ ਬਿਲਕੁਲ ਨਾਲ ਨਾਲ ਆਉਣਾ ਅੱਗੇ, ਹਾਰਡਲੀ ਬੋਪਾਰਾਏ ਸਕੂਲ ਤੋਂ ਦੋ ਸੌ ਗਜ ਅੱਗੇ ਆਉਣਾ ਜੀ। ਇੱਧਰੋਂ ਅਗਰ ਤੁਸੀਂ ਆ ਰਹੇ ਹੋ, ਚੈਰੀਟੇਬਲ ਹਸਪੀਟਲ ਵੱਲੋਂ ਇੱਕ ਰੇਮੰਡ ਦਾ ਸਟੋਰ ਖੁੱਲ੍ਹਿਆ ਹੋਇਆ, ਉਦੋਂ ਥੋੜ੍ਹਾ ਜਿਹਾ ਅੱਗੇ ਆ ਕੇ ਤੁਸੀਂ ਇਹਦੇ ਵਿੱਚ ਸਟੋਰ ਦੇ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹੋ। ਜਲਦੀ ਅਸੀਂ ਤੁਹਾਡੇ ਵਾਸਤੇ ਸਪੈਸ਼ਲ ਆਫਰ ਵੀ ਕੋਈ ਨਾ ਕੋਈ ਕੱਢਾਂਗੇ। ਦੇਖੋ ਵਾਟਰ ਬੋਤਲਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਨੇ ਜੀ। ਆਹ ਥਰਮੋਸਾਂ ਪਈਆਂ ਨੇ ਦੇਖੋ, ਮਤਲਬ ਬਹੁਤ ਆਈਟਮਾਂ ਹੁਣ ਸਟੋਰ ਹੋ ਚੁੱਕੀਆਂ ਨੇ। ਇੱਕ ਹੋਰ ਜਿਹੜੇ ਆਮ ਬ- ਜਾਨਵਰ ਸਪਲਾਈ ਕਰਦੇ ਨੇ, ਮਤਲਬ ਜਿੱਦਾਂ ਕੁੱਤੇ ਕਹਿ ਲਓ ਤੁਸੀਂ, ਕਤੂਰੇ ਛੋਟੇ ਛੋਟੇ ਪੱਪੀਜ਼, ਕੋਈ ਹੋਰ ਬਰਡਸ ਵਗੈਰਾ ਜਿਹੜੇ ਉਹ ਕਰਦੇ ਨੇ, ਉਹਨਾਂ ਵਾਸਤੇ ਆ ਦੇਖੋ ਟੋਕਰੀਆਂ ਪਈਆਂ ਨੇ। ਬਹੁਤ ਸਸਤੀ ਟੋ- ਹੈਗੀ ਹੈ ਜੀ, ਨੜਿੰਨਵੇਂ ਦੀ ਹੈ ਜੀ ਸਿਰਫ ਟੋਕਰੀ ਇਹ। ਆਹ ਦੇਖੋ, ਆਹ ਕਿੰਨੀਆਂ ਪਈਆਂ ਨੇ ਟੋਕਰੀਆਂ, ਨੜਿੰਨਵੇਂ ਸਿਰਫ ਨੜਿੰਨਵੇਂ ਦੀ ਟੋਕਰੀ ਤੁਹਾਨੂੰ ਕਿਤੋਂ ਵੀ ਮਿਲੂਗੀ ਨਹੀਂ ਜੀ। ਇਸ ਚੀਜ਼ ਦੀ ਗਰੰਟੀ ਆ। ਜਾਲੇ ਲਾਉਣ ਵਾਲੇ ਨੇ ਇਹ, ਘੱਟੋ ਘੱਟ ਬਾਰਾਂ ਤੋਂ ਪੰਦਰਾਂ ਫੁੱਟ ਜਿਹੜਾ ਇਹ ਖੁੱਲ੍ਹ ਕੇ ਵੱਡਾ ਆ ਜਾਂਦਾ। ਲੰਚ ਬਾਕਸ ਆ ਗਏ ਜੀ ਸਾਰੀਆਂ ਕਿਸਮਾਂ ਦੇ। ਆ ਦੇਖੋ, ਬੱਚਿਆਂ ਵਾਸਤੇ ਸਪੈਸ਼ਲ ਬਰਗਰ ਵਾਲਾ ਲੰਚ ਬਾਕਸ ਆ ਜੀ ਇਹ। ਹੈ ਕਿੰਨੇ ਦਾ? ਸਿਰਫ ਨੜਿੰਨਵੇਂ ਦਾ। ਟਰੇਆਂ ਲੈ ਲਓ ਸਾਡੇ ਕੋਲੋਂ, ਮਤਲਬ ਕੋਈ ਵੀ ਆਈਟਮ ਲੈ ਸਕਦੇ ਹੋ ਜੀ ਤੁਸੀਂ ਬਹੁਤ ਘੱਟ ਰੇਟ ਦੇ ਉੱਤੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਧੰਨਵਾਦ ਜੀ।